ਮੈਂ ਜਤਿੰਦਰ ਕੁਮਾਰ, BJP general ਸਕੱਤਰ, ਬਲਾਕ ਡੇਰਾ ਬਾਬਾ ਨਾਨਕ। ਮੈਂ ਮੰਗ ਕਰਦਾ ਹਾਂ ਮਾਨਯੋਗ ਮੁੱਖ ਮੰਤਰੀ, ਮਾਨਯੋਗ ਗ੍ਰਹਿ ਮੰਤਰੀ, ਮਾਨਯੋਗ ਮੁੱਖ ਮੰਤਰੀ, ਮਾਨਯੋਗ ਰਾਸ਼ਟਰਪਤੀ, ਇੱਛਾ ਮ੍ਰਿਤੂ ਦੀ। ਮੈਂ ਕੁਛ ਕਾਰਨਾਂ ਤੋਂ ਮੈਂ ਆਪਣੇ ਪੜੋਸੀ ਤੋਂ ਇਤਨਾ ਤੰਗ ਹਾਂ ਕਿ ਮੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਮੈਂ ਚਾਹੁੰਦਾ ਕਿ ਮੈਂ ਆਪਣੇ ਆਪ ਨੂੰ ਕੁਛ ਕਾਰਨਾਂ ਕਰਕੇ ਮੈਂ ਜ਼ਿੰਦਗੀ ਜਿਊਣਾ ਨਹੀਂ ਚਾਹੁੰਦਾ। ਮੈਂ ਮਾਨਯੋਗ ਸੈਂਟਰ ਗੌਰਮੈਂਟ ਕੋਲੋਂ ਮੰਗ ਕਰਨਾ ਕਿ ਮੈਨੂੰ ਇੱਛਾ ਮ੍ਰਿਤੂ ਦੀ ਇਜਾਜ਼ਤ ਦਿੱਤੀ ਜਾਏ। ਕਿਸੇ ਤਰ੍ਹਾਂ ਵੀ ਕੋਈ ਟੀਕਾ ਜਾਂ ਗੋਲੀ ਨਾ ਵੀ, ਮੈਨੂੰ ਸਭ ਕੁਝ ਮਨਜ਼ੂਰ ਹੈ, ਕਿਉਂਕਿ ਮੇਰਾ ਪੜੋਸੀ ਆ ਕਰੋੜਾਪਤੀ, ਜਿਹਨੇ ਮੇਰਾ ਜੀਣਾ ਹਰਾਮ ਕੀਤਾ ਦਾ, ਮੇਰੇ ਘਰ ਨੂੰ ਹੜੱਪਣ ਦੀ ਕੋਸ਼ਿਸ਼ ਕਰ ਰਿਹਾ। ਮੇਰੀ ਮਿਸਿਸ ਦੀ ਡੈਥ ਹੋਣ ਤੋਂ ਬਾਅਦ ਬੱਚੇ ਮੇਰੇ ਦੋ, ਉਹ ਵੀ ਬੇਰੁਜ਼ਗਾਰ ਨੇ, ਡਿਗਰੀਆਂ ਕਰਕੇ ਧੱਕੇ ਖਾਣ ਡੇ ਨੇ। ਦੁਬਈ ਦੇ ਵਿੱਚ ਹੀ ਇੱਕ ਬੱਚੇ ਨੂੰ ਆਪਣੇ ਲਾਗੇ ਮੈਂ ਸੱਦਿਆ ਦਾ, ਮੇਰੀ ਸੇਵਾ ਕਰਦਾ। 53 ਸਾਲ ਮੇਰੀ ਉਮਰ ਹੈ। ਜੇਕਰ ਮੇਰੇ ਪਰਿਵਾਰ ਨੂੰ ਜਾਂ ਮੈਨੂੰ ਕੁਛ ਗੱਲਬਾਤ ਹੁੰਦੀ ਹੈ, ਉਹਦਾ ਜ਼ਿੰਮੇਵਾਰ ਹੋਏਗਾ ਜੰਗ ਬਹਾਦਰ, ਉਹਦਾ ਪਰਿਵਾਰ। ਕੋਰਟਾਂ ਕਚਹਿਰੀਆਂ 'ਚ ਮੇਰੀ ਨਹੀਂ ਚੱਲ ਰਹੀ, ਹਰ ਥਾਂ 'ਚ ਮੇਰੀ ਨਹੀਂ ਚੱਲ ਰਹੀ। ਉਹ ਕਹਿੰਦਾ 20 ਦਾ 30 ਲੱਖ ਵੀ ਲੱਗ ਜਾਏਗਾ, ਮੈਂ ਲਾਵਾਂਗਾ ਤੇਰੇ 'ਤੇ। ਜੇਕਰ ਮੈਂ ਗਲਤ ਹਾਂ ਤਾਂ ਮੇਰੇ 'ਤੇ ਕਾਨੂੰਨੀ ਕਾਰਵਾਈ ਹੋਏ, ਜੇ ਉਹ ਗਲਤ ਆ ਤਾਂ ਉਹ 'ਤੇ ਕਾਨੂੰਨੀ ਕਾਰਵਾਈ ਹੋਏ।
ਬਲਾਕ ਡੇਰਾ ਬਾਬਾ ਨਾਨਕ ਦੇ ਭਾਰਤੀ ਜਨਤਾ ਪਾਰਟੀ ਦੇ ਜਨਰਲ ਸਕੱਤਰ ਜਤਿੰਦਰ ਸਿੰਘ ਕਾਲੀਆ ਦੇ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਜਤਿੰਦਰ ਸਿੰਘ ਕਾਲੀਆ ਨੇ ਪੰਜਾਬ ਦੇ ਮੁੱਖ ਮੰਤਰੀ, ਭਾਰਤ ਦੇ ਗ੍ਰਹਿ ਮੰਤਰੀ ਅਤੇ ਭਾਰਤ ਦੇ ਰਾਸ਼ਟਰਪਤੀ ਨੂੰ ਇਸ ਵੀਡੀਓ ਦੇ ਵਿੱਚ ਸੰਬੋਧਨ ਕਰਦਿਆਂ ਹੋਇਆਂ ਕਿਹਾ ਹੈ ਕਿ ਉਹ ਆਪਣੇ ਕਰੋੜਪਤੀ ਗੁਆਂਢੀ ਤੋਂ ਤੰਗ ਆ ਕੇ ਇੱਛਾ ਮ੍ਰਿਤੂ ਦੀ ਮੰਗ ਕਰ ਰਹੇ ਨੇ।
ਬਲਾਕ ਡੇਰਾ ਬਾਬਾ ਨਾਨਕ। ਮੈਂ ਮਾਨਯੋਗ ਮੁੱਖ ਮੰਤਰੀ, ਮਾਨਯੋਗ ਪ੍ਰਧਾਨ ਮੰਤਰੀ, ਮਾਨਯੋਗ ਰਾਸ਼ਟਰਪਤੀ ਕੋ ਮੰਗ ਕਰਨਾ, ਮੈਂ ਇੱਛਾ ਮ੍ਰਿਤੂ ਦੀ ਮੰਗ ਕਰਨਾ, ਕਿਉਂਕਿ ਮੇਰੇ ਗੁਆਂਢੀ ਨੇ ਮੈਨੂੰ ਇੰਨਾ ਹਰਾਸਮੈਂਟ ਕੀਤਾ ਹੈ ਕਿ ਮੈਂ ਕਿਤੇ ਵੀ ਜਾਂਦਾ ਤਾਂ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਜੇਕਰ ਮੇਰੇ SSP ਸਾਹਿਬ ਨੂੰ ਗੁਰਦਾਸਪੁਰ ਵੀ ਐਪਲੀਕੇਸ਼ਨ ਦਿੱਤੀ ਹੈ, ਉਹਦੀ ਕੋਈ ਸੁਣਵਾਈ ਨਹੀਂ ਹੋਈ। ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਔਨਲਾਈਨ ਐਪਲੀਕੇਸ਼ਨ ਪਾਈ ਹੈ, ਉਹ 'ਤੇ ਵੀ ਕੋਈ ਸੁਣਵਾਈ ਹੋਈ। ਸਭ ਤੋਂ ਪਹਿਲਾਂ 8/4/2022 ਨੂੰ ਮੇਰੀ ਦੁਕਾਨ 'ਤੇ ਹਮਲਾ ਹੋਇਆ, ਉਹ ਵੀ ਮੇਰੇ ਵਿਰੋਧੀ ਪਾਰਟੀ ਨੇ ਕਰਾਇਆ। 21 ਅਗਸਤ 2022 ਨੂੰ ਮੈਂ ਔਨਲਾਈਨ 100 ਨੰਬਰ 'ਤੇ ਕਾਲ ਕੀਤੀ ਸੀ, ਲੇਕਿਨ ਕੋਈ ਕਾਰਵਾਈ ਨਹੀਂ ਹੋਈ। 21/8/2022 ਨੂੰ ਔਨਲਾਈਨ ਐਪਲੀਕੇਸ਼ਨ ਡਿਪਟੀ ਕਮਿਸ਼ਨਰ ਸਾਹਿਬ ਨੂੰ ਭੇਜੀ ਸੀ, ਜਿਹਦਾ ਕੰਪਲੇਨ ਨੰਬਰ ਆ 372428, ਉਹ 'ਤੇ ਕੋਈ ਕਾਰਵਾਈ ਨਹੀਂ ਹੋਈ। ਮਿਤੀ 22/8/2022 ਨੂੰ SSP ਸਾਹਿਬ ਗੁਰਦਾਸਪੁਰ ਨੂੰ ਵੀ 1597 ਐਪਲੀਕੇਸ਼ਨ ਨੰਬਰ ਹੈ, ਉਹ ਵੀ ਐਪਲੀਕੇਸ਼ਨ ਪਾਈ, ਕੋਈ ਕਾਰਵਾਈ ਨਹੀਂ ਹੋਈ। ਮੇਰਾ ਇੱਕ ਘਰੇਲੂ ਇੱਕ ਮਕਾਨ ਲਿਆ ਦਾ ਸੰਨ 2019 ਦਾ।
ਜਿਹੜੀ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਉਹਦੇ ਬਾਰੇ ਇਹ ਕਹਿਣਾ ਚਾਹੁੰਦਾ ਕਿ ਸਰ, ਜੇਕਰ ਮੇਰੀ ਕੋਈ ਇਨਸਾਫ ਨਹੀਂ ਮੈਨੂੰ ਮਿਲਦਾ ਪਿਆ, ਉਹਦੇ ਨਾਲ ਮੈਨੂੰ ਇਹੋ ਹੀ ਹੈ ਕਿ ਮੈਨੂੰ ਇੱਛਾ ਮ੍ਰਿਤੂ ਦੀ ਮਤਲਬ ਕਿ ਮੈਨੂੰ ਮੈਂ ਮਨਜ਼ੂਰ ਆ ਕਿ ਮੈਨੂੰ ਮਤਲਬ ਕਿ ਕੋਈ ਟੀਕਾ ਲਾ ਦਿੱਤਾ ਜਾਏ ਜਾਂ ਮੈਨੂੰ ਕੋਈ ਚੌਂਕ 'ਚ ਖਿਲਾ ਕੇ ਗੋਲੀ ਮਾਰਤੀ ਜਾਏ, ਜੇਕਰ ਮੇਰੀ 'ਚ ਕੋਈ ਗਲਤੀ ਹੈ। ਤੇ ਮੈਂ ਸਰ ਹਰ ਪਾਸਿਓਂ ਮੇਰੇ 'ਚ ਕੋਈ ਜੇ ਲੱਗਦਾ ਕਿ ਮੈਂ ਕੋਈ ਕਿਸੇ ਨਾਲ ਧੱਕਾ ਕਰਨ ਡਿਆ, ਤਾਂ ਮੈਨੂੰ ਮਤਲਬ ਕਿ ਕੋਈ ਵੀ ਸਜ਼ਾ 'ਤੇ ਮੈਂ ਹੱਕਦਾਰ ਹਾਂ।
ਕੀ ਇਹ ਮਸਲਾ ਹੈ ਕੀ ਹੈ?
ਮਸਲਾ ਇਹ ਕਿ ਮੈਂ ਇੱਕ ਮਕਾਨ ਲਿਆ ਸੀ ਆਪਣੇ ਘਰ ਦੇ ਲਾਗੇ। ਮੇਰੇ ਦੋ ਬੱਚੇ ਨੇ, ਮੇਰੇ ਮਿਸਿਸ ਦੀ ਡੈਥ ਹੋ ਚੁੱਕੀ ਹੈ ਅਤੇ ਮੇਰੇ ਦੋ ਲੜਕੇ ਨੇ, ਅਤੇ ਦੋ ਲੜਕੇ ਦੁਬਈ ਦੇ ਵਿੱਚ ਮਤਲਬ ਕਿ ਕੰਮ ਕਰਦੇ ਪਏ ਨੇ, ਜਿਹ 'ਚੋਂ ਮੈਂ ਇੱਕ ਲੜਕੇ ਆਪਣੇ ਸੱਦ ਲਿਆ ਅਤੇ ਉਹ ਮੇਰੀ ਸੇਵਾ ਕਰਦਾ ਪਿਆ। ਅਤੇ ਮੈਂ ਚਾਹੁੰਦਾ ਕਿ ਕਮ ਸੇ ਕਮ ਜਿਹੜਾ ਮੈਂ ਘਰ ਲਿਆ 2019 ਦਾ, ਅਤੇ ਮਸਲਾ ਕੁਛ ਹੋਰ ਆ, ਲੇਕਿਨ ਮੇਰੇ ਗੁਆਂਢੀ ਉਹ 'ਤੇ ਦਾਅਵਾ ਕਰ ਰਿਹਾ ਕਿ ਇਹ ਘਰ ਸਾਡਾ ਵਾ। ਉਹ ਘਰ ਦੇ ਨੌ ਭਾਈਵਾਲ ਨੇ ਅਤੇ ਨੌਵਾਂ ਇਹ ਹੈਗਾ ਬਾਊ ਰਾਮ, ਉਹਨੇ ਉਹ ਆਪਣਾ ਉਹਦਾ ਹਿੱਸਾ ਵੀ ਲੈ ਲਿਆ, ਲੇਕਿਨ ਮੈਨੂੰ ਦਬਾ ਰਿਹਾ ਕਿ ਇਹ ਘਰ ਮੇਰਾ ਵਾ। ਮੈਂ ਸੰਨ 2019 ਦਾ ਲੈ ਲਿਆ, ਉਹਦੇ 'ਚ 6 ਲੱਖ ਰੁਪਈਆ ਮੈਂ ਔਨਲਾਈਨ ਉਹਨਾਂ ਨੂੰ ਦਿੱਤਾ ਮਾਲਕ ਨੂੰ ਅਤੇ ਲੱਖ ਰੁਪਈਆ ਐਡਵਾਂਸ ਦਿੱਤਾ ਹਾਈ ਕੋਰਟ ਜੰਮੂ ਤੋਂ।
ਉੱਥੇ ਮੇਰੇ ਪਾਵਰ ਅਟਾਰਨੀ ਮਿਲੀ, ਇਕਰਾਰਨਾਮਾ ਬੈ ਮਿਲਿਆ। ਮੇਰੀ ਨਾ ਪੁਲਿਸ ਸਟੇਸ਼ਨ 'ਚ ਚੱਲਣ ਦੇਣ ਦੇ ਨੇ, ਨਾ ਕਿਤੇ ਕੋਰਟ ਕਚਹਿਰੀਆਂ ਚੱਲਣ ਦੇ ਨੇ। ਮੈਨੂੰ ਧਮਕਾਇਆ ਜਾ ਰਿਹਾ ਕਿ ਜਿਹੜੀਆਂ ਤੂੰ 8ਵੇਂ ਮਹੀਨੇ ਦੀ ਐਪਲੀਕੇਸ਼ਨ ਦਿੱਤੀਆਂ, ਉਹ ਵਾਪਸ ਲੈ ਲਾ, ਨਹੀਂ ਤਾਂ ਤੇਰੇ 'ਤੇ ਇਹ ਕਰ ਦਾਂਗੇ, ਉਹ ਕਰ ਦਾਂਗੇ।
ਤੇ ਕੌਣ ਆ ਜਿਹੜਾ ਦੇ ਰਿਹਾ?
ਉਹ ਜੰਗ ਬਹਾਦਰ ਆ, ਜੰਗ ਬਹਾਦਰ ਬਾਊ ਰਾਮ ਹੈ, ਉਹਦਾ ਪਿਓ, ਉਹਦੇ ਬੱਚੇ ਨੇ, ਉਹਦੀ ਮਿਸਿਜ ਹੈ, ਮੈਨੂੰ ਤੰਗ ਪਰੇਸ਼ਾਨ ਕਰਦੇ।
ਐਪਲੀਕੇਸ਼ਨਾਂ ਲੈਣ ਲਈ ਕੌਣ ਕਹਿ ਰਿਹਾ?
ਜਦੋਂ ਕੋਈ ਮੈਂ ਮਿਸਤਰੀ ਲਾਉਣਾ ਜਾਂ ਕੋਈ ਮੈਂ ਕੋਈ ਕੰਮ ਕਰਾਉਣਾ ਘਰ ਦਾ, ਤਾਂ ਉਹ ਮੈਨੂੰ ਕਹਿੰਦੇ ਨੇ ਕਿ ਤੂੰ ਘਰ ਦਾ ਕੰਮ ਨਹੀਂ ਕਰਾ ਸਕਦਾ। ਲੇਕਿਨ ਆਪ ਉਹਨੇ ਆਪਣਾ ਗੋਦਾਮ ਢਾਇਆ ਵਾ ਅਤੇ ਉੱਥੇ ਮੇਰੇ ਕੰਧ ਵਿੱਚ ਪਾੜ ਪੈ ਗਿਆ ਵਾ। ਮੇਰੇ ਪੁੱਛਣ ਤੋਂ ਬਗੈਰ ਇੱਕ ਕੰਧ ਪਾੜੀ ਹੈ ਮੇਰੀ, ਜਿਹੜੀ ਮੇਰੀ ਅੰਦਰ ਜਾ ਕੇ ਜਦੋਂ ਮਰਜ਼ੀ ਮੌਕਾ ਵੇਖ ਕੇ ਵੇਖ ਸਕਦੇ ਹੋ ਕਿ ਅੰਦਰ ਮੇਰੀ ਲੈਂਟਰ ਵੀ ਪਾੜ ਗਿਆ ਦਾ ਅਤੇ ਕੰਧ ਵੀ ਪਾੜ ਗਈ ਹੈ। ਅਤੇ ਲੇਕਿਨ ਕਿਸੇ ਨੂੰ ਵੀ ਮਤਲਬ ਕਿ ਕੱਲ੍ਹ ਨੂੰ ਮੇਰਾ ਕੋਈ ਨੁਕਸਾਨ ਹੋ ਜਾਂਦਾ, ਮੇਰਾ ਕੋਈ ਲੈਂਟਰ ਡਿੱਗ ਪੈਂਦਾ, ਉਹਦਾ ਕੋਈ ਜ਼ਿੰਮੇਵਾਰ ਆ?
ਇਹਦੇ ਸੰਬੰਧ ਵਿੱਚ ਤੁਸੀਂ ਐਸਐਸਪੀ ਨੂੰ ਕੋਈ ਦਿੱਤੀ ਹੋਵੇ ਮੰਗ ਪੱਤਰ?
ਮੈਂ ਐਪਲੀਕੇਸ਼ਨ ਸਰ ਦਿੱਤੀ ਹੈ SSP ਸਾਹਿਬ ਨੂੰ 28/8/2022 ਨੂੰ, ਅਤੇ ਜਿਹਦਾ ਕੰਪਲੇਨ ਨੰਬਰ ਹੈ 1591 97। ਅਤੇ ਉਹਨਾਂ 'ਤੇ ਅਜੇ ਤੱਕ ਮੇਰਾ ਕੋਈ ਐਕਸ਼ਨ ਨਹੀਂ ਹੈਗਾ ਅਤੇ ਉਲਟਾ ਉਹਨਾਂ ਨੇ ਮੇਰੇ 'ਤੇ ਐਪਲੀਕੇਸ਼ਨ ਦੇ ਦਿੱਤੀ ਹੈ ਕਿ ਇਹ ਗਾਲਾਂ ਕੱਢਦਾ ਮੇਰੀ ਮਾਤਾ ਜੀ ਦੇ, ਜਿਹੜੀ ਉਹ ਤੁਰ ਨਹੀਂ ਸਕਦੀ, ਜਿਨ੍ਹਾਂ ਦੀ ਉਮਰ 72 ਸਾਲ ਹੈ।
ਉੱਤੇ ਕੋਈ ਉਹਨਾਂ ਨੇ ਐਕਸ਼ਨ ਕੀਤਾ?
ਮੇਰੇ ਲੜਕੇ 'ਤੇ ਐਪਲੀਕੇਸ਼ਨ ਦੇ ਦਿੱਤੀ ਜਿਹਦੀ ਉਮਰ ਹੈ 25 ਸਾਲ, ਵਿਚਾਰਾ ਕੋਈ ਕੰਮ ਨਹੀਂ ਕਰ ਸਕਦਾ, ਬਲਕਿ ਮੇਰੇ ਸੇਵਾ ਕਰਦਾ ਪਿਆ। ਉਹਨਾਂ 'ਤੇ ਉਲਟਾ ਮੇਰੇ 'ਤੇ ਕੇਸ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਮੈਨੂੰ ਹਰਾਸਮੈਂਟ ਕਰਨ ਡੇ ਨੇ। ਕਰੋੜਾਂਪਤੀ ਹੈ ਅਤੇ ਮੈਨੂੰ ਕਹਿ ਰਿਹਾ ਕਿ ਤੂੰ ਐਉਂ ਕਰ, ਤੂੰ 7 ਲੱਖ ਦਾ ਮਕਾਨ ਲਿਆ, ਸਾਡੇ 7.5 ਲੱਖ ਰੁਪਈਆ ਲਿਆ, ਅਤੇ ਉਹ ਘਰ ਛੱਡ ਕੇ ਚੱਲ ਜਾ, ਨਹੀਂ ਤਾਂ ਤੈਨੂੰ ਤਾਂ ਅਸੀਂ ਐਉਂ ਕਰ ਦਾਂਗੇ, ਜੇ ਕਰ ਦਾਂਗੇ, ਉਹ ਕਰ ਦਾਂਗੇ। ਮੈਂ ਇਹੋ ਚਾਹੁੰਦਾ ਕਿ ਜੇ ਬਾਈ ਚਾਂਸ ਮੈਂ ਮਤਲਬ ਕਿ ਮਰ ਮਰ ਕੇ ਮੈਂ ਨਹੀਂ ਜਿਊਣਾ ਚਾਹੁੰਦਾ। ਮੈਂ ਤਾਂ ਇਹੋ ਹੀ ਦਰਖਾਸਤ ਕਰਨਾ ਕਿ ਮੇਰੀ ਮਤਲਬ ਕਿ ਪ੍ਰਧਾਨ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ ਅਤੇ ਗ੍ਰਹਿ ਮੰਤਰੀ ਸਾਹਿਬ ਅਤੇ ਰਾਸ਼ਟਰਪਤੀ ਕੋ ਕਿ ਮੈਨੂੰ ਇੱਛਾ ਮੂਰਤੀ ਮਤਲਬ ਕਿ ਜੋ ਵੀ ਹੈਗਾ, ਅਤੇ ਮੇਰੇ ਪਰਿਵਾਰ 'ਚੋਂ ਕਿਸੇ ਦਾ ਕੋਈ ਦਖਲ ਨਹੀਂ ਹੋਏਗਾ, ਕੋਈ ਵੀ ਬੋਲੇ।
ਉਹ ਬਿਲਕੁਲ ਝੂਠੀ ਆ।
ਉਹ ਕਹਿ ਰਿਹਾ ਵੀ ਸਾਡੇ ਕੋਲ ਜਗ੍ਹਾ ਦੇ ਸਬੂਤ ਨੇ, ਸਾਰਾ ਕੁਝ ਹੈਗਾ, ਤੇ ਫਿਰ ਵੀ ਤੁਸੀਂ ਮਤਲਬ ਕੋਈ ਕਾਰਵਾਈ ਨਹੀਂ ਕਰ।
ਜਗ੍ਹਾ ਇਹ ਸਾਡੀ ਜੱਦੀ ਆ, ਸਾਡੇ ਡੈਡੀ ਹੋਰਾਂ ਦੀ ਇਹ ਜੱਦੀ ਜਗ੍ਹਾ ਵਾ, ਅਸੀਂ ਇਹਦੇ ਮਾਲਕ ਹਾਂ। ਅਤੇ ਇਹ ਕੁਝ ਚਿਰ ਤੋਂ ਪਿੱਛੋਂ ਰਹਿ ਰਿਹਾ ਸੀ ਅਤੇ ਇਹਨੇ ਝੂਠੇ ਦਸਤਾਵੇਜ਼ ਉਥੋਂ ਜੰਮੂ ਕੋ ਬਣਵਾ ਕੇ ਲੈਂਦੇ ਨੇ, ਇਹ ਗੁੰਮਰਾਹ ਕਰ ਰਿਹਾ ਸਾਨੂੰ। ਹਾਲਾਂਕਿ ਜਿਹੜਾ ਕੰਮ ਜੰਮੂ ਹੋਇਆ ਵਾ, ਗਲਤ ਜਿਹੜੇ ਕਾਗਜ਼ ਲਿਆਂਦੇ ਨੇ, ਉਹ ਕਲਾਨੌਰ ਦੀ ਤਹਿਸੀਲ 'ਚ ਵੀ ਹੋ ਸਕਦਾ ਸੀ ਜੇ ਸੱਚਾ ਹੁੰਦਾ। ਤੇ ਗਲਤ ਦਸਤਾਵੇਜ਼ ਨਾਲ ਇਹ ਗੁੰਮਰਾਹ ਕਰ ਰਿਹਾ। ਅਤੇ ਅਸੀਂ ਇਹ ਜਿਹੜਾ ਜਦੋਂ ਸਾਨੂੰ ਪਤਾ ਲੱਗਾ ਵਾ ਇਹ ਮਕਾਨ ਨਹੀਂ ਖਾਲੀ ਕਰਦਾ, ਪਤਾ ਲੱਗਾ ਇਹ ਕੇਸ ਕੋਰਟ 'ਚ ਕੇਸ ਕਰਤਾ, ਇਹਨੇ ਵੀ ਕਰਤਾ, ਅਸੀਂ ਵੀ ਕਰਤਾ, ਕੋਰਟ 'ਚ ਕੇਸ ਸਾਡਾ ਚੱਲਦਾ ਪਿਆ। ਅਤੇ ਉਸ ਤੋਂ ਬਾਅਦ ਇਹਨੇ ਗਲਤ ਦਰਖਾਸਤਾਂ ਵੀ ਕੱਢੀਆਂ ਨੇ। ਜਿਹੜਾ SSP ਸਾਹਿਬ ਨੇ ਸਾਡਾ ਬੈਗ ਮੁਕਾ ਦਿੱਤਾ ਕਿ ਇੱਕ ਦੂਜੇ ਨਾਲ ਕੋਈ ਦਰਖਾਸਤ ਨਹੀਂ ਕੱਢਣੀ, ਕੋਈ ਗੱਲਬਾਤ ਨਹੀਂ ਕਰਨੀ, ਜੋ ਕੋਰਟ ਫੈਸਲਾ ਕਰੇਗੀ ਉਹ ਤੁਹਾਨੂੰ ਮੰਨਣਾ ਪਏਗਾ। ਉੱਥੇ ਮੰਨ ਕੇ ਆਇਆ। ਹੁਣ ਇਹ 3-4 ਦਿਨ ਤੋਂ ਗਲਤ ਅਨਸਰ ਜਿਹੜੀ ਸਾਡੀ ਦੁਕਾਨ 'ਤੇ ਸਾਡੀ ਗਲੀ 'ਚ ਫੇਰਾ ਮਾਰਦੇ ਪਏ ਨੇ ਅਤੇ ਇਹ ਸਾਨੂੰ ਹੁਣ ਗੁੰਮਰਾਹ ਕਰਦਾ ਪਿਆ ਵਾ ਕਿ ਇਹ ਕੇਸ ਵਾਪਸ ਲੈ ਲੈਣ, ਇਹ ਕੇਸ ਕੋਰਟ 'ਚ ਹਾਰਦਾ ਪਿਆ ਵਾ। ਅਤੇ ਇਸ ਕਰਕੇ ਇਹਨੇ ਹੁਣ ਜਿਹੜੀ ਵੀਡੀਓ ਪਾਈ ਹੈ ਗਲਤ ਪਾਈ ਆ।
ਤੇ ਇਹਦੇ ਵਿੱਚ ਅੱਜ ਤੋਂ 15-20 ਦਿਨ ਪਹਿਲਾਂ ਵੀ ਸਾਨੂੰ ਜਦੋਂ ਪਤਾ ਲੱਗਾ ਕਿ ਇੱਥੇ ਗਲਤ ਅਨਸਰ ਫਿਰਦੇ ਪਏ ਨੇ, ਤੇ ਸਾਡੇ ਡੈਡੀ ਨੇ ਤੇ ਸਾਡੀ ਮੰਮੀ ਨੇ ਇਹ ਯਾਨੀ ਕਿ ਆਪਣੇ ਆਪ 'ਚ ਬਹੁਤ ਫੀਲ ਕੀਤਾ ਵਾ ਤੇ ਉਹ ਟੈਨਸ਼ਨ 'ਚ ਨੇ। ਤੇ ਮੰਮੀ ਸਾਡੀ ਅੱਜ ਤੋਂ 8-10 ਪਹਿਲਾਂ SU ਉੱਥੇ ਕੀ ਨਾਮ ਦਾ ਇਹ ਗੁਰਦਾਸਪੁਰ ਰੰਧਨਾ ਅਰੋੜਾ ਹਸਪਤਾਲ 'ਚ ICU 'ਚ ਰਹਿ ਕੇ ਆਏ ਨੇ ਤੇ ਉਹ ਬਹੁਤ ਟੈਨਸ਼ਨ, ਡੈਡੀ ਸਾਡਾ ਵੀ ਟੈਨਸ਼ਨ 'ਚ ਆ। ਤੇ ਜੇ ਕੱਲ੍ਹ ਨੂੰ ਸਾਡੇ ਮੰਮੀ ਨੂੰ ਜਾਂ ਡੈਡੀ ਨੂੰ ਕਿਸੇ ਕਿਸਮ ਦੀ ਵੀ ਕੋਈ ਗੱਲਬਾਤ ਹੋ ਜਾਂਦੀ ਆ, ਇਹ ਗੁਨਾਹ ਇਹ ਜਤਿੰਦਰ ਕਾਲੀਆ, ਇਹਦਾ ਮੁੰਡਾ ਤੇ ਇਹਦਾ ਸਾਰਾ ਪਰਿਵਾਰ ਜ਼ਿੰਮੇਵਾਰ ਹੋਏਗਾ। ਬਾਕੀ ਗਲਤ ਅਨਸਰ ਇਹਨੂੰ ਗਲਤ ਬਾਹਰੋਂ ਗਾਈਡ ਕਰਦੇ ਪਏ ਨੇ, ਉਹ ਤੁਹਾਨੂੰ ਅਸੀਂ ਬਾਅਦ 'ਚ ਦੱਸਾਂਗੇ ਇਹ ਕਿਹੜੇ ਬੰਦੇ ਨੇ, ਉਹ ਵੀ ਨਾਲ ਜ਼ਿੰਮੇਵਾਰ ਹੋਣਗੇ।
ਉਹ ਵੀ ਕਹਿ ਰਿਹਾ ਵੀ ਪੁਲਿਸ ਸਟੇਸ਼ਨ ਤੇ ਐਪਲੀਕੇਸ਼ਨ ਦਿੱਤੀ, ਸਾਡੀ ਕੋਈ ਪੇਸ਼ ਨਹੀਂ ਜਾਣ ਦੇ ਰਹੇ ਤੁਸੀਂ।
ਪੁਲਿਸ ਵੇਖੋ, ਪੁਲਿਸ ਜਿੰਨੀਆਂ ਦਰਖਾਸਤਾਂ ਨੇ ਕੱਢੀਆਂ ਨੇ, ਇਹ ਦਰਖਾਸਤ ਅਸੀਂ ਵੀ ਇੱਕ ਦਿੱਤੀ ਸੀ, ਉਹਨਾਂ SSP ਸਾਹਿਬ ਨੇ ਉੱਥੇ ਸੱਦ ਲਿਆ, ਉੱਥੇ ਜਾ ਕੇ ਮੰਨ ਕੇ ਆਇਆ ਵਾ ਕਿ ਜਿਹੜੀਆਂ ਦਰਖਾਸਤਾਂ ਸਾਰੀਆਂ ਮੈਂ ਵਾਪਸ ਲੈਂਦਾ ਵਾਂ, ਇਹ ਦਰਖਾਸਤਾਂ ਗਲਤ ਨੇ ਤੇ ਅੱਜ ਤੋਂ ਬਾਅਦ ਮੈਂ ਕੋਈ ਦਰਖਾਸਤ ਨਹੀਂ ਦਿਆਂਗਾ। ਉੱਥੇ ਸਾਈਨ ਕਰਕੇ ਆਇਆ ਵਾ ਸਾਹਿਬ ਕੋ।
ਉਹ ਕਹਿੰਦਾ ਕਿ ਤੁਹਾਡੇ ਫਾਦਰ ਸਾਹਿਬ ਨੇ ਸਾਈਨ ਕਰਕੇ ਦਿੱਤੇ ਕਿ ਮੇਰਾ ਇਹ 'ਚ ਕੋਈ ਲੈਣ ਦੇਣ ਨਹੀਂ।
ਉਹ SSP ਸਾਹਿਬ ਨੇ ਕੋਰਟ 'ਚ ਵੇਖੋ, ਕੋਰਟ 'ਚ ਇਹ ਕਹਿੰਦਾ 9 ਬੰਦਿਆਂ ਨੇ ਸਾਈਨ ਕੀਤੇ ਦੇ ਨੇ, ਇਹ ਕੋਰਟ 'ਚ ਸਾਲਮ ਕਰੇ, ਇਹ ਉੱਥੋਂ ਹਰਦਾ ਪਿਆ ਵਾ। ਉੱਥੇ ਕੋਰਟ 'ਚ ਕਹਿੰਦਾ SSP ਸਾਹਿਬ ਨੇ ਉਹਨੇ ਕਿਹਾ ਸੀ ਕਿ 9 ਬੰਦੇ 8 ਬੰਦੇ ਮੇਰੇ ਨਾਲ ਨੇ। SSP ਸਾਹਿਬ ਨੇ ਕਿਹਾ 8 ਬੰਦੇ ਲਾਇਆ ਮਕਾਨ ਤੇਰਾ, ਬਾਕੋ ਤਾਂ ਸਾਬਤ ਕਰੇ ਨਾ, ਜਦੋਂ ਕੋਰਟ ਕੇਸ ਚੱਲਦਾ ਪਿਆ ਕੋਰਟ 'ਚ ਸਾਬਤ ਕਰੇ ਕਿ ਵਾਕਈ ਮੈਂ ਮਾਲਕ ਹਾਂ, ਜੋ ਮੈਂ ਉੱਥੋਂ ਬਣਵਾ ਕੇ ਲਿਆਂਦਾ ਵਾ ਜਾਂ ਮੈਂ ਪੈਸੇ ਜਮ੍ਹਾਂ ਕਰਾਏ ਨੇ, ਇਹ ਉੱਥੇ ਸਾਬਤ ਕਰੇ ਨਾ ਕੋਰਟ 'ਚ। ਇਹ ਗਲਤ ਗਾਈਡ ਕਰਕੇ, ਗਲਤ ਜਿਹੜੀ ਇਹ ਵੀਡੀਓ ਗਲਤ ਕਰਕੇ ਇਹ ਸਾਨੂੰ ਹੁਣ ਗੁੰਮਰਾਹ ਕਰਨ ਡਿਆ ਵਾ, ਕਿਸੇ ਤਰੀਕੇ ਕੇਸ ਵਾਪਸ ਲੈ ਲੈਣ, ਕੇਸ ਇਹ ਹਾਰਦਾ ਪਿਆ ਵਾ। ਬਾਕੀ ਸਾਡੀ ਮਾਤਾ ਨੇ, ਮੇਰੇ ਫਾਦਰ ਦੀ ਉਮਰ 95 ਸਾਲ ਆ, ਮਾਤਾ ਦੀ ਉਮਰ ਜਿਹੜੀ ਆ 90 ਸਾਲ ਆ, ਉਹ ਟੈਨਸ਼ਨ 'ਚ ਬਹੁਤ ਨੇ। ਜੇ ਕੋਈ ਵੀ ਕਿੰਨਾ ਗੱਲਬਾਤ ਕਰਨੀ, ਇਹ ਸਾਰਾ ਪਰਿਵਾਰ ਜ਼ਿੰਮੇਵਾਰ ਹੋਵੇਗਾ।
Live Tej Channel ਦੇ ਲਈ ਮਨਦੀਪ ਕੋਹਲੀ ਕਲਾਨੌਰ ਦੀ ਵਿਸ਼ੇਸ਼ ਰਿਪੋਰਟ।